ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਖਾਨਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਲਾਡੀ ਮੋਟਰਾਂ ਵਾਲੇ ਦੇ ਘਰੋਂ ਆਪਾਂ ਮਿਸਤਰੀ ਦੇ ਘਰੋਂ ਵੀਡੀਓ ਬਣਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਜਿਹੜੀ ਮੱਝ ਆਪਾਂ ਦਿਖਾ ਰਹੇ ਹਾਂ ਵੀ ਕਿਹੜਾ ਸੂਆ ਸੂੰਦੀ ਹੈ, ਕਿੰਨਾ ਮਿੱਤਰੋ ਇਹਦਾ ਦੁੱਧ ਸੀ ਤੇ ਕਿਹੜਾ ਟੀਕਾ ਲੱਗਿਆ ਵਾ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸਿੰਗ ਗੋਲ ਆ, ਫੇਸ ਕੁਆਲਿਟੀ ਚੰਗੀ ਆ, ਕੱਦ ਕਾਠ ਮਿੱਤਰੋ ਸੋਹਣਾ ਹੈ। ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਥੋੜੀ ਜਿਹੀ ਲੇਵੇ ਦੀ ਜਿਹੜੀ ਧੱਕ ਜ਼ਰੂਰ ਅੱਗੇ ਨੂੰ ਹੈ। ਚੰਗਾ ਮੋਟਾ ਥਣ ਹੈ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਪਿੱਠ ਪੁੜੇ ਦੀ ਚੰਗੀ ਆ ਤੇ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਜਿਹੜਾ ਦੁੱਧ ਬਹੁਤ ਚੰਗਾ ਕੱਢਿਆ ਵਾ ਤੇ ਤੀਜਾ ਸੂਆ ਇਹਨੇ ਮਿੱਤਰੋ ਸੂਣਾ। ਕਿੰਨੇ ਕੁ ਦਿਨ ਬਾਕੀ ਆ, ਇਹਦੀ ਗੱਲਬਾਤ ਆਪਾਂ ਪੂਰੀ ਬਾਈ ਦੇ ਨਾਲ ਹੀ ਕਰਦੇ ਆ। ਤੋਰ ਮਿੱਤਰੋ ਦੇਖ ਸਕਦੇ ਹੋ, ਬਹੁਤ ਵਧੀਆ ਤੇ ਕੱਦ ਕਾਠ ਵੀ ਆਪਾਂ ਕਹਿ ਸਕਦੇ ਵੀ ਚੰਗੇ ਕੱਦ ਕਾਠ ਵਾਲੀ ਆ, ਖੁੱਲੀ ਝੋਲੀ ਵਾਲੀ ਆ। ਦੁੱਧ ਮਿੱਤਰੋ ਵਧੀਆ ਕੱਢ ਦੂਗੀ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਬਾਈ ਲਾਡੀ ਦੇ ਨਾਲ ਕਰ ਸਕਦੇ ਹੋ ਸੰਪਰਕ। ਫੇਰ ਕਹਿੰਦੇ ਆ ਵੀ ਕੱਦ ਕਾਠ ਚੰਗਾ, ਸਿਹਤ ਪੱਖੋਂ ਮਿੱਤਰੋ ਚੰਗੀ ਸੰਭੀ ਵੀ ਆ ਤੇ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਬਸ ਮੋੜ ਲਓ ਜੀ, ਬਸ ਰੋਕ ਲਓ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਠੀਕ ਹੈ। ਆਪਣਾ ਨਾਮ ਹੈਗਾ ਲਾਡੀ ਸਿੰਘ?
ਹਾਂਜੀ।
ਠੀਕ ਹੈ। ਹੁਣ ਜੇ ਮੱਝ ਦੀ ਆਪਾਂ ਗੱਲ ਕਰੀਏ, ਸੂਆ ਤੀਜਾ ਸੂੰਦੀ ਆ?
ਤੀਜਾ ਸੂੰਦੀ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਲੈ ਜੂ 5-6 ਦਿਨ ਲੈ ਜੂ।
5-6 ਦਿਨ।
ਹਾਂਜੀ।
ਸਹੀ ਇਹਨੇ ਦੁੱਧ ਕਿੰਨਾ ਕੱਢਿਆ ਵਾ?
ਸਹੀ ਸੀਗਾ ਜੀ 15 ਲੀਟਰ ਪਿਛਲੀ ਵਾਰੀ।
ਦੂਜੇ ਸੂਏ?
ਹਾਂਜੀ।
ਕੱਢੂਗੀ ਓਨਾ ਕੁ, ਵਧੂਗੀ ਮਾੜਾ ਮੋਟਾ?
ਨਹੀਂ, ਵਧੂਗੀ, ਜਿਹੜੇ ਹਿਸਾਬ ਨਾਲ ਸੰਭਾਈ ਹੈ ਜੀ ਹੁਣ ਇਹਦੀ।
ਤਿਆਰ ਵਧੀਆ ਹੋਈ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ 5-4 ਦਿਨ ਲੈ ਜੂਗੀ ਅਜੇ?
ਹਾਂ, ਲੈ ਜੂ ਜੀ।
ਠੀਕ ਹੈ। ਰੇਟ ਕੀ ਕਰਤਾ ਜੀ ਇਹਦਾ ਆਪਾਂ ਫਿਰ?
ਰੇਟ ਜੀ 1.78 ਹੈ ਜੀ।
1.78?
ਹਾਂਜੀ।
ਮਾਣ ਤਾਣ ਮਾੜਾ ਮੋਟਾ?
ਮਾਣ ਤਾਣ ਥੋੜਾ ਮੋਟਾ ਕਰ ਦਾਂਗੇ ਜੀ।
ਠੀਕ ਹੈ। ਤੇ ਫੋਨ ਨੰਬਰ ਜੀ?
ਹੁਣ 94787 54521।
ਹਾਂਜੀ। 94787।
54521।
54521।
ਹਾਂਜੀ।
ਪਿੰਡ ਹੈਗਾ ਲਹਿਰਾ ਖਾਨਾ।
ਹਾਂਜੀ।
ਭੁੱਚੋ ਮੰਡੀ ਤੋਂ ਕਿੰਨਾ ਹੋਊ ਇਹ?
5 ਕਿਲੋਮੀਟਰ ਹੈ ਜੀ।
ਤੇ ਲਹਿਰਾ ਮੁਹੱਬਤ ਤੋਂ?
ਲਹਿਰੇ ਮੁਹੱਬਤ ਤੋਂ 4 ਕੁ ਹੋਊ ਜੀ।
4 ਕੁ। ਤੇ ਇਹ ਮਿੱਤਰੋ ਪੰਜੇ ਲਹਿਰਾਂ ਦੇ ਵਿੱਚੋਂ ਆਉਂਦਾ ਇਹ ਪਿੰਡ। ਤੇ ਟੀਕਾ ਕਿਹੜਾ ਲੱਗਿਆ ਜੀ ਇਹਦਾ?
ਟੀਕਾ ਇਹਦੇ ਸਰਕਾਰੀ ਲੱਗਿਆ ਹੋਇਆ ਜੀ, ਪਰ ਧਿਆਨ ਚ ਨਹੀਂ ਵੀ ਕਿਹੜਾ ਲੱਗਿਆ ਹੈ, ਵਧੀਆ ਜਿਹਾ ਲੱਗਿਆ ਹੋਇਆ ਜੀ।
ਓਕੇ।
ਹਾਂਜੀ।
ਤੇ ਬੰਦ ਜੀ ਤੋਰ ਕੇ ਦਿਖਾ ਦਿਓ ਇੱਕ ਵਾਰੀ ਹੋਰ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੈ ਤੇ ਜ਼ਰੂਰ ਕਰਿਓ ਸੰਪਰਕ। ਖੁੱਲੀ ਝੋਲੀ ਵਾਲੀ ਹੈ, ਮੋਟਾ ਥਣ ਹੈ। ਦੁੱਧ ਮਿੱਤਰੋ ਬਾਈ ਕਹਿੰਦਾ ਵੀ ਦੂਜੇ ਸੂਏ ਦਾ 15 ਲੀਟਰ ਸੀ, ਤੀਜਾ ਸੂਆ ਮਿੱਤਰੋ ਇਹਨੇ ਸੂਣਾ ਹੈ। ਸਿਹਤ ਪੱਖੋਂ ਫਿਰ ਆਪਾਂ ਵੀ ਕਹਿੰਦੇ ਆ ਵੀ ਬਹੁਤ ਸੰਭੀ ਵੀ ਹੈ ਤੇ ਚੰਗਾ ਮੋਟਾ ਥਣ ਆ। ਦਿਨ ਹਜੇ 5-4 ਦਿਨ ਲੈ ਜੂਗੀ ਘੱਟੋ ਘੱਟ। ਤੇ ਮੁੱਲ ਬਾਈ ਨੇ ਕਰਤਾ 1,78,000, ਮਾਣ ਤਾਣ 1.78 ਦੇ ਵਿੱਚੋਂ ਹੋ ਜੂ। ਤੇ ਜੇਕਰ ਕਿਸੇ ਭਰਾ ਨੇ ਫਿਰ ਆਪਾਂ ਕਹਿੰਦੇ ਆ ਵੀ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਕੱਲ ਮਿੱਤਰੋ ਆਪਾਂ ਕਾਫੀ ਜਿਹੜੀ ਗਾਵਾਂ ਦੀਆਂ ਵੀਡੀਓ ਪਾਈਆਂ ਸੀ, ਕਈ ਭਰਾ ਨੇ ਨਹੀਂ ਦੇਖੀ ਹੁੰਦੀ ਤਾਂ ਜ਼ਰੂਰ ਦੇਖ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ।